ਅੱਠ ਤੇ ਨੌਂ ਦਾ ਸਾਂਝਾ ਜਿਹਾ ਵਾਰਡ ਪੈ ਜਾਂਦਾ, ਤਾਂ ਇਹਦੀ ਡਿਮਾਂਡ ਮੁਹੱਲੇ ਵਾਲਿਆਂ ਦੀ ਸੀ। ਮੇਰੀ ਭੈਣ ਨੇ ਵੀ ਕਾਫੀ ਵਾਰੀ ਇਹਦਾ ਜ਼ਿਕਰ ਕੀਤਾ ਸੀ, ਤਾਂ ਇਹ ਲੋਕਾਂ ਦੀ ਸਹੂਲਤ ਜਾਇਜ਼ ਸੀਗੀ। ਤਾਂ ਉਸ ਮੰਗ ਨੂੰ ਰੱਖਦੇ ਹੋਏ ਅੱਜ ਇੱਕੀ ਪੁਆਇੰਟ ਨੌਂ, ਇੱਕੀ ਲੱਖ ਨੌਂ ਹਜ਼ਾਰ ਦਾ ਇਨਕਲੂਡ ਇਹ ਰਸਤਾ ਬਣੇਗਾ ਕੰਕਰੀਟ ਦਾ, ਨਾਲ ਲਾਈਟਸ ਲੱਗਣਗੀਆਂ, ਕਿਉਂਕਿ ਇਹ ਲਾਈਟ ਤੋਂ ਵੀ ਵਾਂਝਾ ਸੀਗਾ ਤਾਂ ਰਸਤਾ ਵੀ ਥੋੜਾ ਇਦਾਂ ਦਾ ਹੋ ਗਿਆ ਸੀਗਾ ਖਰਾਬ। ਉਹਨੂੰ ਦੇਖਦੇ ਹੋਏ ਅੱਜ ਅਸੀਂ ਇੱਥੇ ਸਾਰਿਆਂ ਨੇ, ਪਰਿਵਾਰਾਂ ਨੇ, ਔਰ ਮਾਤਾ ਜੀ ਨਾਂ ਕੀ ਹੈ ਤੁਹਾਡਾ? ਬਿਮਲਾ ਦੇਵੀ ਜੀ ਨੇ ਉਦਘਾਟਨ ਕੀਤਾ ਇਹਦਾ ਅੱਜ, ਕਿਉਂਕਿ ਇਹਨਾਂ ਦੀ ਦੇਣ ਆ, ਬਜ਼ੁਰਗ ਆ ਸਾਡੇ, ਇਹਨਾਂ ਦਾ ਹੀ ਪੈਸੇ ਆ ਤੇ ਇਹਨਾਂ ਤੇ ਹੀ ਲੱਗ ਰਹੇ ਆ। ਇਹ
ਸਰ, ਜਿਹੜੀ ਇਹਦੀ ਲਾਗਤ ਆ, ਜਿਹੜਾ ਟੈਂਡਰ ਹੈ ਜਾਂ ਜਿਹੜਾ ਜਿੰਨਾ ਵੀ ਖਰਚਾ ਆ, ਉਹ ਇਸ ਵੇਲੇ ਉਸ ਬਾਰੇ ਕੋਈ ਜਾਣਕਾਰੀ ਦਿਓ।
ਇਹ ਪੰਜਾਬ ਸਰਕਾਰ ਹੀ ਲਗਾ ਰਹੀ ਆ, ਪੰਜਾਬ ਸਰਕਾਰ ਦਾ ਹੀ ਪੈਸਾ ਆ। ਮੈਂ ਇੱਕ ਗੱਲ ਕਲੀਅਰ ਕਰ ਦਵਾਂ ਤੁਹਾਡੇ ਨਾਲ, ਇਹ ਤਾਂ ਬਾਕੀ ਪੰਜਾਬ ਸਰਕਾਰ ਨੇ ਪੈਸਾ ਮੈਂ ਹੀ ਲਿਆਂਦਾ ਸੀ ਤਾਂ ਉਹ ਹੀ ਲੱਗ ਰਿਹਾ। ਚਾਹੇ ਪੰਦਰਵੇਂ ਵਿੱਤ ਦੇ ਆ, ਚਾਹੇ ਪ੍ਰਾਪਰਟੀ ਟੈਕਸ ਆ, ਚਾਹੇ ਕੁਛ ਆ, ਇਹ ਸਾਰਾ ਪੈਸਾ ਮਿਊਨਿਸਪਲ ਕਮੇਟੀ ਟਾਂਡੇ ਦਾ। ਤੇ ਜਿਹੜਾ ਮਿਊਨਿਸਪਲ ਕਮੇਟੀ ਟਾਂਡੇ ਦਾ ਪੈਸਾ, ਉਹ ਲੋਕਾਂ ਦਾ ਪੈਸਾ ਆ। ਮਿਊਨਿਸਪਲ ਕਮੇਟੀ ਦਾ ਇਹ ਤਾਂ ਐਵੇਂ ਵੰਡੇ ਪਾਈ ਜਾਣੇ ਜੀ, ਇਹ ਕਲੋਨੀਆਂ ਦਾ, ਇਹ ਇਹਦਾ ਹੈ ਤਾਂ ਸ਼ਹਿਰ ਦਾ ਹੀ ਪੈਸਾ ਨਾ, ਸਰਕਾਰ ਦਾ ਹੀ ਪੈਸਾ ਆ, ਸਰਕਾਰ ਦਾ ਹੀ ਪੈਸਾ ਆ। ਸਰਕਾਰ ਦਾ ਪੈਸਾ, ਲੋਕਾਂ ਦਾ ਦਿੱਤਾ ਹੋਇਆ ਟੈਕਸ ਦਾ ਪੈਸਾ, ਤਾਂ ਲੋਕਾਂ ਤੇ ਹੀ ਅਸੀਂ ਲੋਕਾਂ ਦੀ ਸਹੂਲਤ ਨੂੰ ਹੀ ਇਹ ਲਗਾ ਰਹੇ ਹਾਂ।
ਇਹਦਾ ਟੈਂਡਰ ਕਦੋਂ ਲੱਗਾ ਸੀ ਤੇ ਕਦੋਂ ਪਾਸ ਹੋਇਆ?
ਇਹ ਟੈਂਡਰ ਛੱਬੀ ਚਾਰ ਤੇਈ, ਡੇਟ ਨਹੀਂ ਇੱਥੇ ਮੈਂਸ਼ਨ ਕੀਤੀ। ਇਹ ਹੁਣੇ ਐਸ ਮੇਰੇ ਖਿਆਲ ਹਫ਼ਤਾ ਕੁ ਪਹਿਲਾਂ ਲੱਗਾ ਆ, ਤਾਂ ਓਪਨ ਹੋ ਗਿਆ, ਕਿਉਂਕਿ ਇਹ ਪਾਸ ਕਮੇਟੀ ਕਰਦੀ ਆ, ਕਮੇਟੀ ਦੇ ਵਿੱਚ ਹੀ ਪਾਸ ਕਰਾਉਣੇ ਪੈਂਦੇ ਆ। ਤਾਂ ਹਫਤਾ ਦੋ ਹਫਤੇ ਹੀ ਹੋਏ ਮੇਰੇ ਤਾਂ ਲੱਗਦਾ, ਦੋ ਹਫਤੇ ਦੇ।
ਦੋ ਹਫ਼ਤੇ 'ਚ ਹੀ ਟੈਂਡਰ ਕਲੀਅਰ ਹੋਇਆ।
ਹਾਂ, ਤਾਂ ਗਾਂਹ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਹੋਰ ਵੀ ਅਸੀਂ ਜਿੱਦਾਂ ਜਿੱਥੇ ਟਿਊਬਵੈੱਲ ਦੀ ਲੋੜ ਹੈ ਟਿਊਬਵੈੱਲ ਲਾ ਰਹੇ ਹਾਂ, ਜਿਸ ਏਰੀਏ 'ਚ ਵਾਟਰ ਸਪਲਾਈ ਨਹੀਂ ਆ ਉੱਥੇ ਵਾਟਰ ਸਪਲਾਈ ਪਾ ਰਹੇ ਹਾਂ। ਤਾਂ ਜਲਦੀ ਤੋਂ ਜਲਦੀ ਪ੍ਰਮਾਤਮਾ ਕਿਰਪਾ ਕਰੇ ਅਸੀਂ ਇਸ ਏਰੀਏ ਦੇ ਨੇੜੇ ਤੇੜੇ ਮੁਹੱਲਾ ਕਲੀਨਿਕ ਵੀ ਜਿਹੜਾ ਆ ਉਹ ਵੀ ਖੋਲ੍ਹਣ ਜਾ ਰਹੇ ਹਾਂ।
ਡੇਟ ਨਹੀਂ ਹੈ ਮੇਰੇ ਕੋਲ, ਪਰ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ, ਕਿਉਂਕਿ ਜਿਹੜੀਆਂ ਉਮੀਦਾਂ, ਜਿਹੜੀਆਂ ਆਸਾਂ ਦੇ ਨਾਲ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਸੀ, ਐਡਾ ਵੱਡਾ ਮੰਡ ਦਿੱਤਾ ਆ। ਤਿੰਨ ਚਾਰ ਗਰੰਟੀਆਂ ਸੀ ਸਾਡੀਆਂ ਤਾਂ, ਸਿੱਖਿਆ ਦੀ ਸੀ, ਬਿਜਲੀ ਦੀ ਸੀਗੀ, ਹੈਲਥ ਦੀ ਸੀ ਤੇ ਇੱਕ ਹਜ਼ਾਰ ਰੁਪਈਆ। ਇੱਕ ਸਾਡੀ ਗਰੰਟੀ ਰਹਿੰਦੀ ਆ, ਉਹ ਮੈਂ ਤੁਹਾਡੇ ਚੈਨਲ ਰਾਹੀਂ ਵੀ ਕਹਿ ਦੇਣਾ, ਭਾਈ ਇੱਕ ਹਜ਼ਾਰ ਰੁਪਈਆ ਦਵਾਂਗੇ ਤਾਂ ਤੁਹਾਡੇ ਤੋਂ ਵੋਟ ਮੰਗਣ ਬੀਬੀ ਉਹ ਆਵਾਂਗੇ, ਨਹੀਂ ਤਾਂ ਮੈਂ ਵੋਟ ਮੰਗਣ ਨਹੀਂ ਆਊਂਗਾ। ਪਰ ਮੈਨੂੰ ਮਾਣ ਆ ਸਾਡੇ ਮੁੱਖ ਮੰਤਰੀ ਸਾਹਿਬ ਤੇ, ਖਜ਼ਾਨਾ ਮੰਤਰੀ ਸਾਹਿਬ ਤੇ, ਉਹ ਜ਼ਰੂਰ ਜਲਦੀ ਤੋਂ ਜਲਦੀ ਅਸੀਂ ਜਿਹੜੀ ਲਾਸਟ ਸਾਡੀ ਹੈਗੀ ਆ ਗਰੰਟੀ, ਉਹ ਵੀ ਅਸੀਂ ਪੂਰੀ ਕਰਾਂਗੇ।
ਠੀਕ ਹੈ ਜੀ, ਧੰਨਵਾਦ।